ਖੜ ਦੇ ਸਮੇਂ ਚ ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਇਲਾਕੇ ਵਿੱਚ ਸਾਡੇ ਬਹੁਤ ਹੀ ਸलाम दीन ਜਿਹੜੇ ਨੇ ਉਹ ਵੱਡੀਆਂ ਸੇਵਾਵਾਂ ਕਰ ਰਹੇ ਨੇ ਅੱਜ ਇੱਥੇ ਲੱਗ ਲੱਗ ਹੋਰ ਤਰ੍ਹਾਂ ਦੇ ਲੋਕ ਉੱਥੇ-ਉੱਥੇ ਹੀ ਮਲੇਰ ਕੋਟਲਾ ਤੋਂ ਸਾਡੇ ਭਰਾ ਵੀ ਆਏ ਹੋਏ ਨੇ ਤਕਵਾ ਵੈਲਫੇਅਰ ਤੇ ਉਹਨਾਂ ਨੇ ਬਹੁਤ ਸਾਰੀਆਂ ਇੱਟਾਂ ਦੀਆਂ ਟਰਾਲੀਆਂ ਭਰ ਕੇ ਲਿਆਂਦੀਆਂ ਨੇ ਰੇਤਾ, ਬਜਰੀ, ਸੀਮਿੰਟ, ਪਾਣ ਰੇਤਾ, ਬਜਰੀ, ਸੀਮਿੰਟ ਅਤੇ ਹੋਰ ਬਹੁਤ ਸਾਰੀਆਂ ਸਮਾਨਾਂ ਨਿਗਮ ਮੁਹਰਤ ਆਪਾਂ ਦੇਖ ਸਕਦੇ ਹਾਂ ਹੂਟਾਪ ਤੋਂ ਇਹਵਾ ਦੀ ਹੂਟਾਪ ਤੋਂ ਜਿੰਨੀਆਂ ਟਰਾਲੀਆਂ ਨਹੀਂ ਕਿ ਲੋਕ ਬੜੇ ਖੁਸ਼ ਨੇ ਇਹ ਇੱਕ ਬੜੀ ਹੀ ਚੰਗੀ ਗੱਲ ਆ ਇਹ ਬਹੁਤ ਹੀ ਵਧੀਆ ਗੱਲ ਆ ਸਾਡੇ ਸਿੱਖ ਤੇ ਸலாம் ਭਾਈਚਾਰੇ ਲਈ ਕਿਉਂਕਿ ਸਿੱਖ ਤੇ ਸலாம் ਭਾਈਚਾਰੇ ਦੀਆਂ ਸਾਂਝਾਂ ਜੜੀਆਂ ਨੇ ਬੜੇ ਲੰਬੇ ਸਮੇਂ ਤੋਂ ਰਹੀਆਂ ਨੇ ਬਾਬਾ ਮਤ ਭਾਈ ਮਰਦਾਨਾ ਜੀ ਤੋਂ ਬੀਬੀ ਦੌਲਤਾ ਜੀ ਤੋਂ ਰਾਏ ਬੁਲਾਰ ਸਾਹਿਬ ਤੋਂ ਨਬੀ ਖਾਨ ਗਣੀ ਖਾਨ ਤੋਂ ਸਾਈ ਮੀਆਂ ਮੀਰ ਜੀ ਤੋਂ ਅਤੇ ਹੋਰ ਬਹੁਤ ਸਾਰੇ ਭੈਣ ਭਰਾਵਾਂ ਤੋਂ ਬਹੁਤ ਬਹੁਤ ਧੰਨਵਾਦ। ਅੱਛਾ ਵੀਰ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਨੂੰ ਕਿਵੇਂ ਲੱਗਾ ਸੇਵਾ ਕਰਕੇ ਜੀ ਸਰ ਰੱਬ ਦਾ ਬੜਾ ਸ਼ੁਕਰ ਹੈ ਜੀ ਜਿਨੇ ਸਾਨੂੰ ਤੋਫੀਕ ਦਿੱਤੀ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਸਿੱਖ ਪਾਈਚਾਰੇ ਦੇ ਲੋਗ ਹਨ ਉਹ ਵਿਚਾਰੇ ਹੱਡ ਸਿੱਖ ਮਾਰ ਦੇ ਵਿੱਚ ਬਹੁਤ ਥੱਲੇ ਆ ਗਏ ਨਾ ਬਹੁਤ ਗਰੀਬੀ ਦੇ ਵਿੱਚ ਜਿਹੜੇ ਲੋਗ ਹਨ ਗਰੀਬੀ ਦੇ ਰੇਖਾ ਤੋਂ ਥੱਲੇ ਇਹਨੇ ਲੋਕਾਂ ਨਾਲ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਸੀ ਆਇਆ ਇਹਨਾਂ ਕੋਲੇ ਵਿਚਾਰੇ ਕੋਲ ਛੱਤ ਕੋਨ ਨੂੰ ਜਗ੍ਹਾ ਨਹੀਂ ਹੈਗੀ ਛੱਤ ਕੋਨ ਨੂੰ ਸੀਮਿੰਟ ਸੀਮਿੰਟ ਬਜਰੀ ਰੇਤਾ ਨਹੀਂ ਹੈਗਾ ਅੱਜ ਅਸੀਂ ਮਲੇਰ ਕੋਲਾ ਤੋਂ ਤਕਵਾ ਵੈਲਫੇਅਰ ਸੁਸਾਇਟੀ ਦੇ ਨਾਮ ਤੇ ਸਾਡੀ ਤਨਜ਼ੀਮ ਚੱਲਦੀ ਹੈ ਉਹਦੇ ਪਲੇਟਫਾਰਮ ਤੇ ਅਸੀਂ ਸਾਰਾ ਘਰਪਾਨ ਦਾ ਸਮਾਨ ਲੈ ਕੇ ਆਏ ਆ ਅਸੀਂ ਅੱਜ 6-7 ਗੱਡੀਆਂ ਲੈ ਕੇ ਆਏ ਆ 20-25 ਮੈਂਬਰ ਆਏ ਆ ਤੇ ਸਾਨੂੰ ਰੱਬ ਤੇ ਬੜਾ ਅਸੀਂ ਦੁਆ ਕਰਦੇ ਆ ਕਿ ਜਿਹੜੇ ਵਿਚਾਰੇ ਖੜ ਬੀੜਾ ਤੇ ਲੋਗਾ ਨੇ ਉਹਨਾਂ ਨੂੰ ਰੱਬ ਸੁੱਖ ਸ਼ਾਂਤੀ ਦੇਵੇ ਤੇ ਮਲੇਰ ਕੋਲਾ ਦੇ ਜਿਹੜੇ ਭਾਈਚਾਰੇ ਇਕ ਸਾਂਝ ਹੈ ਇਹ ਸਦਾ ਵਾਸਤੇ ਕਾਇਮ ਰਹੇ। ਬਹੁਤ ਜੀ ਬਿਲਕੁਲ ਜੀ ਬੜਾ ਵਧੀਆ ਲੱਗਿਆ ਜੀ ਸਾਡੇ ਭਾਈਚਾਰੇ ਦੇ ਇਹ ਸਾਂਝਾ ਜਿਹੜੀਆਂ ਨੇ ਇਹ ਬਹੁਤ ਮਜ਼ਬੂਤ ਹੋਣੀਆਂ। ਬੇਸ਼ੱਕ ਕੁਝ ਦੁਸ਼ਮਣਾਂ ਨੇ ਕੁਝ ਕੁ ਲੋਕਾਂ ਨੇ ਸਾਡੇ ਭਾਈਚਾਰੇ ਸਾਂਝਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ। ਲੇਕਿਨ ਅੱਜ ਇਹ ਦੂਰੀਆਂ ਮਿਟ ਰਹੀਆਂ ਨੇ। ਰੂਹ ਖੁਸ਼ ਹੋ ਗਈ, ਮਨ ਖੁਸ਼ ਕਰ ਗਿਆ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਇਨਾ ਸਾਰੇ ਹੀ ਭਰਾਵਾਂ ਦਾ ਇੱਧਰ ਡੇਰਾ ਬਾਬਾ ਨਾਨਕਾਉਂ ਤੇ ਧੰਨਵਾਦ ਕਰਦਾ ਜੀ ਆਇਆਂ ਆਖਦਾ ਰੱਬ ਮਿਹਰ ਕਰੇ